ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਗੁਲਾਮ ਪੱਤਰਾਂ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਗਿਆ। ਤੇ ਇਸ ਵੇਲੇ ਗੁਲਾਮ ਪੱਤਰਾਂ ਗੁਲਾਮੀ ਵਾਲੇ ਪਿੰਡ ਦੇ ਵਿੱਚ ਤੁਹਾਨੂੰ ਦੋ ਝੋਟੀਆਂ ਵਿਖਾ ਦੇਣੀਆਂ ਸੱਜਣੋ। ਇੱਕ ਬਿਲਕੁਲ ਤਾਜ਼ੀ ਸੂਈ ਆ, ਮਗਰ ਵੀ ਕੱਟੀ ਤੇ ਆਪ ਵੀ ਕੱਟੀ ਆ। ਤੇ ਇੱਕ ਵਿਖਾ ਦੇਣੀ ਤੁਹਾਨੂੰ ਕਿ ਗੱਡੀ ਹਾਥੀ ਲੈ ਕੇ ਨਾ ਆ ਜਿਓ ਤੇ ਬਲੈਰੋ ਲੈ ਕੇ ਆਇਓ, ਕਿਉਂਕਿ ਹਾਥੀ ਨੇ ਇਹਦਾ ਵਜਨ ਝੱਲਣਾ ਨਹੀਂ ਸੱਜਣੋ।
ਬੱਲੇ ਉਹ।
ਜਿਹੜੇ ਪਾਸੇ ਨੂੰ ਹੋਊਗੀ ਤੇ ਲੈ ਜਾਊਗੀ ਨੱਪ ਕੇ। ਵੱਡੀ ਮੈਂਹ ਵਿਖਾ ਰਹੇ ਆ ਸੱਜਣੋ ਤੁਹਾਨੂੰ, ਗੁਲਾਮ ਪੱਤਰਾਂ ਪਿੰਡ, ਗੁਲਾਮੀ ਵਾਲਾ ਵੀ ਕਹਿ ਦਿੰਦੇ ਆ। ਤੇ ਦੁੱਧ ਦੁੱਧ ਦੀਆਂ ਨਦੀਆਂ ਵਗਾਉਣ ਵਾਲੀ ਕਰਮ ਵਾਲੀ ਰਾਣੀ ਮੈਂਹ ਵਿਖਾਉਣ ਲੱਗੇ ਆ ਤੁਹਾਨੂੰ, ਸੂਣ ਵਾਲੀ ਆ ਹਜੇ।
ਉਹ ਪੱਚ ਪੱਚਾ ਮੂੰਹ ਲਾਏਗਾ।
ਭਾਊ ਸਰਵਣ ਕੋਲੇ ਆ ਗਏ ਆ ਦੋ ਜਾਨਵਰ, ਸੋਚਿਆ ਤੁਹਾਡੇ ਨਾਲ ਸਾਂਝੇ ਕਰ ਦਈਏ, ਕਿਸੇ ਲੈਣ ਵਾਲੇ ਸੱਜਣ ਕੋਲੇ ਪਹੁੰਚ ਜਾਣ। ਰਿਕਵੈਸਟ ਬੇਨਤੀ ਰਹਿੰਦੀ ਆ ਕਿ ਜਿਹੜਾ ਵੀ ਪਸ਼ੂ ਸੱਜਣੋ ਖਰੀਦਣਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕਵੈਸਟ ਬੇਨਤੀ ਇਹ ਕਰ ਦਿੰਦੇ ਅੱਜ ਤੁਹਾਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ, ਸਿੰਕਦਰ ਦੀ ਆ ਸੱਜਣੋ ਆਪ ਤੇ ਨਵਾਬ ਤੋਂ ਗੱਭਣ ਆ। ਇਹ ਗੱਲ ਮੇਰੀ ਸਟਾਰਟਿੰਗ 'ਚ ਹੀ ਨੋਟ ਕਰ ਲਿਓ, ਇਸ ਗੱਲ ਦੀ ਰੀਅਲ ਆ, ਕੋਈ ਐ ਨਹੀਂ ਹੈਗਾ ਵੀ ਜੀਭ ਤੋਂ ਬੋਲਤਾ ਤੇ ਕੁਝ ਹੋਰ ਨਿਕਲੂਗਾ। ਗਰੰਟੀ ਹੋਊਗੀ ਬਾਈ ਕਹਿੰਦਾ ਇਸ ਗੱਲ ਦੀ ਵੀ ਆਪ ਸਿੰਕਦਰ ਦੀ ਤੇ ਨਵਾਬ ਤੋਂ ਗਾਂਹ ਆਊਗੀ ਗੱਭਣ। ਤੇ ਪਿੱਠ ਪੁੜਾ ਲੇਵਾ ਭਾਂਡਾ ਵੇਖ ਕੇ ਦੁੱਧ ਦਾ ਤੁਸੀਂ ਵੀ ਗੈਸ ਲਾ ਕੇ ਕਮੈਂਟ ਜ਼ਰੂਰ ਕਰਿਓ, ਹੌਸਲਾ ਵਧਾਇਓ ਵੱਡੀਆਂ ਮਈਆਂ ਲੈਣ ਦਾ ਬਾਈ ਦਾ, ਕਿ ਹੋਰ ਮੁੜ ਕੇ ਦਲੇਰੀ ਨਾਲ ਪਸ਼ੂ ਬੰਦਾ ਚੰਗਾ ਲੈ ਸਕੇ। ਆਜੋ ਲਈਏ ਜਾਣਕਾਰੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਵਧੀਆ, ਕਿਰਪਾ ਮਾਲਕ ਦੀ।
ਤੇ ਆਪਣਾ ਐਡਰੈਸ ਤੇ ਨਾਂ ਨੂੰ ਕਰ ਕਰਾਂ ਕਨਫਰਮ।
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ।
ਠੀਕ ਆ। ਤੇ ਨਾਂ ਸਰਵਨ ਸਿੰਘ?
ਬਿਲਕੁਲ, ਸਰਵਣ ਸਿੰਘ, ਕੋਈ ਸਵਰਨ ਸਿੰਘ ਦੇ ਘਰੇ ਚਲੇ ਜਾਂਦੇ ਆ।
ਅੱਛਾ, ਇਹ ਸਰਵਨ ਆ।
ਹਾਂ, ਰਾਰਾ ਪੈਂਦਾ, ਵਾਹਵਾ ਨਹੀਂ ਪੈਂਦਾ ਪਹਿਲਾਂ।
ਹਾਂ ਠੀਕ ਆ, ਚੱਲ ਕੋਈ ਨਹੀਂ, ਜਦੋਂ ਗੁਲਾਮ ਪੱਤਰਾਂ ਚ ਆ ਕੇ ਤੇਰਾ ਨੰਬਰ ਲਾ ਲੈਣਗੇ।
ਹਾਂਜੀ,
ਤੇ ਮੋਬਾਈਲ ਨੰਬਰ
62842 31688। ਇੱਕ ਨੰਬਰ ਹੋਰ ਨੋਟ ਕਰ ਲਾ, ਕਈ ਵਾਰ ਬੰਦ ਹੋ ਜਾਂਦਾ।
62842 31 31688।
688।
ਦੂਜਾ ਨੰਬਰ ਕਿਹੜਾ?
79730 ਤੇ 31945।
ਵੈਸੇ ਸੱਜਣੋ ਦੋਨੇ ਨੰਬਰ ਮੈਂ ਸਕਰੀਨ ਤੇ ਵੀ ਚਲਾਉਂਗਾ। ਤੇ ਭਾਊ ਜੀ ਆ ਝੋਟੀ ਕਿਹੜਾ ਸੂਆ, ਪਹਿਲਾਂ ਇੱਥੋਂ ਸ਼ੁਰੂ ਕਰੀਏ ਵੀ ਸੂੰਦੀ ਕਿਹੜਾ ਸੂਆ?
ਤੀਜਾ।
ਤੀਜਾ ਸੂਆ ਸੂੰਦੀ ਆ। ਕਿਆ ਬਾਤ ਹੈ। ਤੇ ਇਹ ਮੈਨੂੰ ਕਨਫਰਮ ਕਰ ਦੇ ਵੀ ਇਹ ਆਪ ਕਿਹਦੀ ਧੀ ਆ?
ਸਿੰਕਦਰ ਦੀ।
ਸਿੰਕਦਰ ਦੀ ਆ ਨਾ?
ਹਾਂ ਹਾਂ।
ਤੇ ਗੱਬਣ ਕਿਹਦੇ ਤੋਂ ਆ?
ਆਪਾਂ ਐਤਕੀ ਪਹਿਲੀ ਵਾਰ ਰਿਕਾਰਡ ਪੁੱਛ ਕੇ ਲਿਆ ਈ।
ਅੱਛਾ।
ਕਦੀ ਮੈਂ ਝੂਠ ਅੱਗੇ ਤੇਰੇ ਕੋਲ ਮਾਰਿਆ?
ਨਾ।
ਹਾਂ, ਵੀ ਮੈਂ
ਆਪ ਇਹ ਸਿੰਕਦਰ ਦੀ ਨਵਾਬ ਤੋਂ ਗੱਬਣ ਆ ਨਾ?
ਨਵਾਬ ਤੋਂ ਗੱਬਣ।
ਓਕੇ। ਤੇ ਦੂਜੇ ਸੂਏ ਹੁਣ?
ਉਹ ਸਟਰਾ ਵੀ ਲਿਆਂਦਾ ਈ ਮੈਂ।
ਉਹ ਵੀ ਵਿਖਾਊਂਗਾ ਲਾਜ਼ਮੀ, ਮੈਂ ਤੈਂ ਤੋੜ ਦਿਆਂਗੇ ਆਪਾਂ। ਤੇ ਇਹਨੇ ਦੂਜੇ ਸੂਏ ਦੁੱਧ ਕਿੰਨਾ ਦਿੱਤਾ?
18 ਕਿਲੋ। ਕੰਡੇ ਵਾਲਾ।
18 ਕਿਲੋ ਕੰਡੇ ਵਾਲਾ ਦੁੱਧ ਦਿੱਤਾ।
ਮਾਲਕਾਂ ਨੇ ਰੁਪਈਆ ਨਹੀਂ ਲਿਆ ਆਪਣੇ ਤੋਂ।
ਅੱਛਾ, ਕੀ ਕਹਿੰਦੇ?
ਹਾਂ ਹਾਂ। ਉਹ ਆਂਦੇ ਵੀ 2000 ਸਾਈ ਦੇ ਜਾ, ਮੈਂ ਲੈ ਜਾ, ਜਿੱਥੇ ਮਰਜ਼ੀ ਗਰੰਟੀ ਨਾਲ ਭੇਜ ਦੀ ਤੇ 20 ਕਿਲੋ ਦੁੱਧ ਦੇ ਦੇ ਤੇ ਪੈਸੇ ਦੇ ਜੀ, ਨਹੀਂ ਤੇ ਨਾ ਦੇਈ।
ਠੀਕ ਆ। ਕਿਆ ਬਾਤ, ਇੰਨਾ ਉਹਨਾਂ ਨੂੰ ਇਹ ਕਰਮ ਵਾਲੀ ਰਾਣੀ ਤੇ ਭਰੋਸਾ।
ਭਰੋਸਾ।
ਕਿਆ ਬਾਤ ਆ। ਬਾਕੀ ਸੱਜਣੋ, ਫਿਰ ਜੇ ਇਹ ਮਹਿਣੇ ਵੀ ਦੁੱਧ ਹੁਣ 20 ਕਿਲੋ ਨਾ ਦਿੱਤਾ ਤੇ ਯਾਰ ਫੇਰ ਹੁਣ ਆਪਾਂ ਵਪਾਰ ਵਪੂਰ ਤੇ ਆਪਣਾ ਗੈਸ ਗੁੱਸ ਲਾਇਆ ਘੱਟ ਵੱਧ ਹੀ ਕੰਮ ਕਰਿਆ ਕਰੂਗਾ, ਕਿਉਂਕਿ ਜਦੋਂ ਕੋਲੇ ਆ ਕੇ ਵੇਖੀ ਨਾ ਤੇ ਭਾਊ ਟਿੱਪਣ ਟੁੱਪਣ,
ਪਿੰਡੇ ਦੇ ਨਾੜਾਂ ਵੇ ਚੱਲਦੀਆਂ ਭੈਣ। ਮੈਂ ਨਾ ਯਾਰ ਕਦੇ ਗਲਤ ਹੋਈ ਨਹੀਂ।
ਕਿਉਂਕਿ ਐਡੀ ਮੈਂ ਇੰਨੇ ਰੁਪਈਏ ਲਾ ਕੇ ਕਾਹਤੋਂ ਮਾੜੀ ਲੈਣੀ।
ਨਾ ਨਾ,
ਤੇ ਭਾਰ ਪੂਰਾ ਲੋਕੇ ਆ ਨਾ, ਗਰੰਟੀ ਆਪਣੀ।
ਓਕੇ ਓਕੇ, ਗਰੰਟੀ ਫੁੱਲ।
ਠੀਕ ਆ, ਸੂਈ ਤੋਂ ਲੈ ਜੇ 20,000 ਰੁਪਈਆ ਆਪਾਂ ਨੂੰ ਬਿਆਨਾ ਪਾ ਦੇ, ਸੂਈ ਤੋਂ ਲੈ ਜੇ, ਐ ਨਹੀਂ ਕੋਈ ਚੱਕਰ ਹੈਗਾ ਹਨਾ।
ਸੂਈ ਤੋਂ ਲੈ ਜਾ ਯਾਰ ਅਗਲਾ 20,000 ਸਾਈ ਪਾ ਦੇ, ਬਿਆਨਾ ਪਾ ਦੇ, ਸੂਈ ਤੋਂ ਲੈ ਜਾ। ਹਾਂ
ਓਕੇ। ਤੇ ਭਾਊ ਜੀ ਇਹਦੀ ਤੋਰ ਤਾਂ ਚੈੱਕ ਕਰਾਈਏ।
ਕਿਰਾਏ ਪੁੱਤਰ
ਤੇ ਦਿਨ ਕਿੰਨੇ ਲੈਂਦੀ ਆ, ਤਰੀਕ ਕੋਈ ਨੋਟ ਆ?
ਹਫਤਾ ਨਾ ਕਿਹਾ।
ਅੱਜ 10 ਤਰੀਕ ਆ, 18 ਤਰੀਕ ਨੂੰ ਦਿਨ ਪੂਰੇ ਆ।
ਹਾਂ 18 ਤਰੀਕ ਨੂੰ
ਠੀਕ ਆ। ਤੇ ਬਾਹਰ ਕੱਢ ਲਈਏ, ਕੋਈ ਚੱਕਰ ਤਾਂ ਨਹੀਂ?
ਬਾਹਰ ਨਹੀਂ ਕੱਢਣੀ ਯਾਰ।
ਬਾਹਰ ਰਹਿਣ ਦੇ।
ਨਾ।
ਹਾਂ, ਐਂ ਹੀ ਲੈ ਜਾ ਤੂੰ, ਕੋਈ ਚੱਕਰ ਨਹੀਂ। ਸਾਹਣ ਤੁਰਦਾ ਵੇਖੋ ਸੱਜਣੋ। ਇੱਕ ਮੈਂ ਯਾਰ ਨਾ ਹਰ ਵੀਡੀਓ 'ਚ ਇਹ ਗੱਲ ਕਹਿਣਾ ਹੁੰਦਾ ਵੀ ਜਿਹੜੇ, ਪਰ ਇਹਨੂੰ ਲੈ ਜਾ ਪੁੱਤ, ਜਿਹੜੇ ਭੈਣ ਭਰਾ ਨੇ ਸਾਂਭੀ ਆ ਉਹਦਾ ਵੀ ਮੈਂ ਦਿਲੋਂ ਰਿਣੀ ਹੁੰਨਾ ਕਿ ਕਿਉਂਕਿ ਐਡੇ ਐਡੇ ਹੀਰੇ ਸਾਂਭਣੇ ਕਰਨੇ ਬਹੁਤ ਔਖੀਆਂ ਗੱਲਾਂ ਸੱਜਣੋ, ਘਰ ਖਵਾਉਣੇ ਪੈਂਦੇ ਆ। ਮੇਰੀ ਹਰ ਵੀਡੀਓ 'ਚ ਜੇ ਕੋਈ ਪਸ਼ੂ ਕਿਸੇ ਨੇ ਸ਼ੌਂਕ ਨਾਲ ਸਾਂਭਿਆ ਨਾ ਤਾਂ ਉਹਦੀ ਵੀ ਸਿਫਤ ਕਰਨਾ ਆਪਣਾ ਹੱਕ ਆ। ਚਲੋ ਇਹ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਪਰ ਅਗਲੇ ਨੇ ਵੀ ਇਹਨੂੰ ਘਰ ਖਵਾਇਆ ਸੱਜਣੋ। ਵੇਖੋ ਜਿਵੇਂ ਕਹਿ ਦਈਏ ਨਾ, ਕਹਿੰਦਾ ਪੀਪਾ ਘਿਓ ਦਾ ਚਾਰਿਆ ਤੇ ਕੋਈ ਸ਼ੱਕ ਤੇ ਕੋਈ ਦੋ ਰਿਆ ਨਹੀਂ, ਕਿਉਂਕਿ ਐਡੀਆਂ ਐਡੀਆਂ ਮਈਆਂ ਕਰਨੀਆਂ, ਬਾਈ ਦੇ ਵਜਨ ਦਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰੇ ਨਾਲ ਬੰਨੀ ਫਿਰਦੇ ਆ ਸੰਗਲ ਦੇ।
ਬਾਲਟਾ ਕਣਕ ਦਾ ਰਿਹਾ
ਵੇਖੋ ਤੇ ਉਹ ਵੀਰ ਦੇ ਕੱਦ ਤੋਂ ਹੁਣ ਅੰਦਾਜ਼ਾ ਲਾ ਲਿਓ, ਮੇਰੇ ਹਿਸਾਬ ਨਾਲ 6 ਫੁੱਟ ਕੱਦ ਹੋਊ ਤੇਰਾ ਕਿ ਘੱਟ? 5.5, 5.5 ਤੋਂ ਪਲੱਸ ਆ ਤੇ
5.5 ਤੋਂ ਪਲੱਸ ਹੀ ਹੈ। ਉੱਤੇ ਸੰਧੂ ਸਾਹਿਬ, ਸੰਧੂ ਸਾਹਿਬ ਉੱਤੇ ਭਾਵੇਂ ਮੰਜਾ ਡਾਲੋ,
ਉੱਤੇ ਭਾਵੇਂ ਕਹਿੰਦਾ ਲਿਆ ਕੇ ਮੰਜਾ ਡਾ ਦੇ। ਆਹ ਦੇਖ, ਆਹ ਦੇਖ, ਕਿਆ ਬਾਤ।
2 ਫੁੱਟ ਵਾਂਗੂ, 2 ਫੁੱਟ ਵਾਂਗੂ ਮੈਂ
ਮੈਂ ਕਹਿੰਦਾ 2 ਫੁੱਟ, 2.25 ਫੁੱਟ ਦੇ, ਵਾਕਿਆ ਹੀ ਕੋਈ ਸ਼ੱਕ ਨਹੀਂ।
2.25 ਫੁੱਟ ਮੈਂ ਚੌੜੀ ਆ। ਤੇ ਫਿਰ ਸੀਲ ਠੰਡੀ ਐ ਭੈਣ ਚੋ ਗਾਵਾਂ ਵਰਗੀ ਲਾ ਲਾ ਇਹਨੂੰ ਕੁਆਲਿਟੀ ਆਂਦੇ ਆ।
ਹਾਂ ਨਹੀਂ ਠੀਕ ਆ, ਵਾਕਿਆ ਹੀ ਇਹ ਬਾਈ ਸਿੰਕਦਰ ਦੀ ਆ ਹਨਾ।
ਹਾਂ ਸਿੰਕਦਰ ਦੀ। ਮੈਂ ਪਹਿਲੀ ਵਾਰ ਪੁੱਛਿਆ, ਤੂੰ ਆਖਿਆ ਪੁੱਛ ਕੇ ਆ, ਮੈਂ ਪੁੱਛਿਆ ਨਹੀਂ ਕਦੀ ਕਿਤੇ।
ਹਾਂ ਨਹੀਂ, ਮੈਂ ਤੈਨੂੰ ਪਿਛਲੀ ਵਾਰੀ ਵੀ ਕਿਹਾ ਰਿਕਾਰਡ ਪੁੱਛਿਆ ਕਰ, ਗਾਂਹ ਕਿਸੇ ਭੈਣ ਭਰਾ ਦਾ ਫਾਇਦਾ ਹੋ ਜਾਂਦਾ। ਲਓ ਵੀ ਸੱਜਣੋ ਨੋਟ ਕਰ ਲਓ, ਇੱਕ ਹਫ਼ਤਾ ਹਜੇ ਦੇ ਸੂਣ ਚ ਬਾਕੀ ਆ ਜੀ।
ਬਰੇਡ ਤਿਆਰ ਕਰਨੀ ਹੈ ਨਾ ਸੰਧੂ ਸਾਹਿਬ, ਇੱਕ ਮੇਰੀ ਬੇਨਤੀ ਠੀਕ ਹੈ, ਬਾਈ ਜੀ, ਇੱਕ ਮੇਰੀ ਬੇਨਤੀ ਹੈ ਵੀ ਜਿਹੜੇ ਬੰਦੇ ਨੇ ਲੈਣੀ ਨਹੀਂ ਪਸ਼ੂ, ਹਨਾ, ਥੱਲੇ ਕਮੈਂਟ ਕਰੂਗਾ ਇਹ 60 ਦੀ, ਇਹ 70 ਦੀ ਹੈ।
ਹਾਂ, ਉਹ ਬਾਈ ਉਹ ਯਾਰ ਕਰੀ ਜਾਂਦੇ, ਉਹ ਜਿਵੇਂ ਕਹਿੰਦਾ
ਨਹੀਂ, ਫੋਨ ਲਾਵੇ, ਫੋਨ ਉਹ ਬੰਦਾ ਲਾਵੇ, ਠੀਕ ਹੈ।
ਉਹ।
ਸਾਰਿਆਂ ਦਾ ਧੰਨਵਾਦ ਮੈਂ ਕਰਦਾ।
ਮੈਂ ਤੈਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਇਹ ਦਿੰਦਾ ਵੀ ਕਮੈਂਟ ਕਰਨ ਵਾਲੇ ਦੀ, ਸਿੱਧੂ ਨੂੰ ਸਾਰੀ ਦੁਨੀਆ ਮਾੜੀ ਕਹਿੰਦੀ ਸੀ ਪਹਿਲਾਂ, ਜਿੱਦਣ ਮਰ ਗਿਆ ਉਦੋਂ ਚੰਗਾ ਕਹਿੰਦੇ ਸੀ, ਬੰਦਾ ਤਾਂ ਉਹੀ ਸੀ ਹਨਾ।
ਹਾਂਜੀ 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 ਹਾਂਜੀ, ਚੰਗਾ ਕਹਿੰਦੀ। ਹਾਂਜੀ ਹਾਂਜੀ, ਬੰਦਾ ਹੋਵੇ
ਕਰੀ ਜਾਂਦੇ ਕਮੈਂਟ, ਇਹਨੂੰ 60,000 ਦੀ ਕਹੀ ਜਾਊਗਾ ਤਾਂ।
ਮੇਣੀ ਮੈਂ ਆਪਾਂ ਵੇਚੀ ਹੈ ਨਾ।
ਹਾਂ
ਕਈਆਂ ਬੰਦਿਆਂ ਨੇ 5-4 ਕਮੈਂਟ ਥੱਲੇ ਲਾਏ, ਇਹ 80 ਦੀ ਹੈ, ਕੋਈ ਆਂਦਾ 70 ਦੀ ਹੈ।
ਹਾਂ ਹਾਂ,
ਬਾਈ ਜੀ, ਮੈਂ ਨਾ 3 ਸਾਲ ਕੰਮ ਛੱਡੀ ਰੱਖਿਆ।
ਠੀਕ ਆ।
ਸੰਧੂ ਸਾਹਿਬ, ਮੈਂ 3 ਸਾਲ ਕੰਮ ਛੱਡੀ ਰੱਖਿਆ, ਪਰ ਗੱਲ ਹੈਗੀ ਵੀ ਮੈਂ ਨਾ ਦੂਜਾ ਕਿਹਾ ਵੀ ਮੈਂ ਇਹਨੂੰ ਪਤਾ ਨਹੀਂ ਅਜੇ ਬਾਜ਼ਾਰ ਬਾਰੇ, ਠੀਕ ਹੈ।
ਹਾਂ, ਆਪਾਂ ਨੂੰ ਪਤਾ ਸੀ ਕੋਈ ਰੁਝੇਵੇਂ ਉਹ ਜਿਹੇ ਬਣ ਗਏ ਸੀ। ਹਾਂ
ਪਰ ਆਪਣਾ ਦਿਮਾਗ ਜਿਹੜਾ ਪਹਿਲਾਂ ਤੋਂ ਲੈ ਕੇ ਚੱਲਦਾ, ਕੋਈ ਪੀੜ੍ਹੀ ਦਰ ਪੀੜ੍ਹੀ ਕੰਮ ਹੈ।
ਹਾਂ, ਤਿੰਨ ਪੀੜ੍ਹੀਆਂ ਦਾ ਵਪਾਰ ਕਰਦਿਆਂ ਹੋ ਗਈਆਂ, ਨਵਾਂ ਕੰਮ ਨਹੀਂ,
ਹਾਂ, ਨਵਾਂ ਕੰਮ ਨਹੀਂ। ਪਰ ਜੇ ਆਪਾਂ ਪਸ਼ੂ ਲੈਣਾ ਜਾਣਦੇ ਨਾ, ਵੇਚਣਾ ਵੀ ਜਾਣਦੇ ਹਾਂ।
ਵੇਚਣਾ ਵੀ ਜਾਣਦੇ, ਇਹਦਾ ਦਿਲ ਨਾਲ ਹੀ ਵਿਕਦੀਆਂ।
ਹਾਂਜੀ ਹਾਂਜੀ, ਨਾ ਆਹ ਡਿੱਗ ਪੈਂਦਾ ਅੰਦਰੋਂ, ਧਰਤੀ ਲੱਤਾਂ ਨਹੀਂ ਝੱਲਦੀ ਪਾਰ।
ਵਾਕਿਆ ਏਡੀ ਮੈਂ ਲੈਣ ਲੱਗਿਆ ਵੀ ਦਿਲ ਵੀ ਵੱਡਾ। ਹਾਂ, ਨਹੀਂ ਚੱਲਦੀ, ਕੋਈ ਸ਼ੱਕ ਨਹੀਂ ਭਾਊ, ਕੋਈ ਸ਼ੱਕ ਨਹੀਂ। ਤੇ ਇਹਦਾ ਹੁਣ ਰੇਟ ਫਿਰ
ਰੇਟ ਇਹਦਾ ਫੋਨ ਤੇ ਕਰਾਂਗੇ, ਕਿਉਂ ਪਤਾ ਗੱਲ ਕੀ, ਪਸ਼ੂ ਨੰਗਾ ਹੁੰਦਾ ਜੀ।
ਫੋਨ ਤੇ ਕਰ ਲਈ, ਕੋਈ ਚੱਕਰ ਨਹੀਂ। ਹਾਂ, ਨਹੀਂ ਹੁੰਦਾ, ਜਿਹਨੇ ਲੈਣੀ ਆ ਉਹਦੇ ਲਈ ਵੀ ਇਹ ਵਧੀਆ ਗੱਲ ਆ ਤੇ ਵੇਚਣ ਵਾਲੇ ਲਈ ਵੀ ਵਧੀਆ ਗੱਲ ਆ, ਕੋਈ ਚੱਕਰ ਨਹੀਂ।
ਹਾਂ, ਵਧੀਆ ਗੱਲ। ਕੋਈ ਨਹੀਂ, ਜਿਹੜੇ ਬੰਦੇ ਆਪਾਂ ਨੂੰ ਫੋਨ ਲਾਉਂਦੇ ਉਹਨਾਂ ਦਾ ਦਿਲੋਂ ਸਤਿਕਾਰ ਹੈ।
ਵੀ ਦੂਜਾ ਨੰਬਰ ਇਹ ਆਪਣਾ ਕੋਈ ਐ ਲੋਕਾਂ ਵਾਂਗੂ 2.5-3 ਲੱਖ ਰੇਟ ਨਹੀਂਗਾ ਹਨਾ।
ਨਾ ਜੀ ਨਾ ਨਾ, ਬਿਲਕੁਲ ਜੈਨੂਅਨ ਰੇਟ ਹੋਏਗਾ।
ਹਾਂ, ਇਹ ਵੀ ਗੱਲ ਹਨਾ ਕਿ ਅਗਲਾ ਡਰਦਾ ਫੋਨ ਨਾ ਲਾਵੇ, ਪਤਾ ਨਹੀਂ ਇਹ 3 ਲੱਖ ਨਾ ਮੰਗ ਲੇ ਜਾਂ 2.5 ਨਾ ਮੰਗ ਲੇ।
ਹਾਂ ਹਾਂ, ਨਾ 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 ਨਾ, 3 ਲੱਖ ਵਾਲਾ ਕੋਈ ਗੱਲ ਨਹੀਂ, 2.5 ਤੋਂ ਵੀ ਥੱਲੇ ਗਿਣੋ ਤੁਸੀਂ।
ਹਾਂ ਹਾਂ, ਉਹ ਤਾਂ ਆਪਾਂ ਐਗਜ਼ਾਮਪਲ ਦੇਤੀ ਵੀ ਜਿੱਥੇ ਕਿਸੇ ਦੀ ਸੈਟਿੰਗ ਬਹਿ ਗਈ ਆਪਾਂ ਤਾਂ ਨਫਾ ਲੈਣਾ।
ਹਾਂ ਹਾਂ, ਦੇ ਦਿਆਂਗੇ, ਮੈਂ ਦੇ ਦਿਆਂਗੇ। ਮੈਂ ਕੋਈ ਪਿਆਰ ਕਰਨ ਵਾਲਾ ਬੰਦਾ ਹੋਵੇ ਨਾ ਸੱਜਣ।
ਹਾਂ, ਘਰੇ ਜਿਹਨੇ ਘਰੇ ਹੀਰੇ ਰੱਖਣ, ਇਹਦਾ ਭਾਵੇਂ ਦੋਨੇ ਪਾਸੇ ਬਹਿ ਕੇ ਚੋਈ ਜਾਣਾ।
ਇੱਧਰ ਵੇ ਸੰਧੂ ਸਾਹਿਬ ਲੈ। ਹਾਂ, ਐਡੀ ਤਾਂ ਪਿਆਰੀ ਮੈਂ ਵੇਖਣੀ ਨਾ, ਇੱਧਰ ਲੈ।
ਕਿਆ ਬਾਤ ਆ।
ਨਾ ਤੋ
ਨਹੀਂ ਕੋਈ ਗੱਲ ਨਹੀਂ, ਐਡੇ ਕਰਮ ਵਾਲੇ ਹੀਰੇ ਨੂੰ ਕੀ ਹੋਣ ਲੱਗਾ। ਕਰਾਤੀਆਂ ਤਸੱਲੀਆਂ, ਚੂਣ ਵੀ ਹਨਾ, ਦੋ ਬਾਲਟੀਆਂ ਲੈ ਕੇ ਵਿਆਹ ਕਰੂ।
ਮੈਂ ਚੋਣ ਲੱਗਾ ਯਾਰ, ਮੈਂ
ਲੈ ਵੀ ਸੱਜਣਾ, ਮੈਂ ਤੇਰੀ ਕਿਸੇ ਏਰੀਏ ਦਾ ਸ਼ਿੰਗਾਰ ਬਣ ਜਾਣੀ ਆ ਹੁਣ।
ਕੋਈ ਮੈਂ ਵੀ ਲੈਣ ਨਾ ਆਵੇ ਬੰਦਾ, ਆਪਣੀ ਗਰੰਟੀ ਤੇ ਮੈਂ ਦੇ ਦਿਆਂਗੇ ਆਪਾਂ, ਠੀਕ ਹੈ।
ਘਰ ਦੇ ਪਰੇ ਨੂੰ ਮਾੜੀ ਜੀ। ਹਾਂ ਠੀਕ ਆ। ਹਾਂ,
ਚੋਣ ਖਰੀ ਖੋਟੀ ਨਿਕਲਿਆ।
ਉਹਦਾ ਖਰੀ ਚੋਣ ਵੇਖ ਲਿਆ ਆਪਾਂ।
ਹਾਂ,
ਘਰ ਦੇ ਮਾੜੀ, ਇਹ ਤਾਂ ਹਿੱਲਦੀ ਵੀ ਨਹੀਂ, ਧੱਕੇ ਮਾਰਨੇ ਪੈਂਦੇ ਆ।
ਨਹੀਂ ਨਹੀਂ ਨਹੀਂ, ਆ ਸੀਲ ਹੀ ਬਾਲੀ ਹੈ, ਇਹਨੂੰ ਕੁਆਲਿਟੀ ਆਂਦੇ ਲੋਕ।
ਹਾਂ, ਚੱਲ ਪੁੱਤ ਹੋ ਜਾ, ਉਹਨੂੰ ਮਾੜੀ ਜੀ ਕਰਾ ਦੇ ਦਰਸ਼ਨ। ਵੇਖੋ ਸੱਜਣੋ, ਹਫਤੇ ਨੂੰ ਲੇਵੇ ਦੀਆਂ ਨਾ ਤੈਂ ਤੋੜ ਦੂ, ਸੂਲ ਨਾ ਲਾਊਗੀ, ਕਿਉਂਕਿ ਚੱਲ ਪਿਆ ਇਹ ਕੰਮ ਇਹਦਾ ਸ਼ੁਰੂ ਹੋ ਗਿਆ। ਤੇ ਭਾਊ ਆਹ ਛੋਟੀ ਝੋਟੀ ਦਾ ਕੀ ਹਿਸਾਬ ਕਿਤਾਬ ਆ? ਇਹ ਤਾਂ ਐਂ ਲੱਗਦੀ ਇਹਦੇ ਕੋਲੇ ਖੜੀ ਜਿਵੇਂ ਕੱਟੀ ਹੁੰਦੀ ਆ।
ਉਹ ਭਰਾਵਾ ਹਾਥੀ ਨਾਲ ਬੰਨਿਆ ਹੋਵੇ ਨਾ, ਹਾਥੀ ਨਾਲ ਬੰਨ ਦੀਏ ਬੱਚਾ।
ਆਹ ਵੇਖ ਲਓ ਸੱਜਣੋ, ਐ ਨਾ ਕਿ ਉਹ ਵੀ ਕੋਈ ਉਹੋ ਜੀ ਗੱਲ ਆ, ਸੱਚ ਮੁੱਚ ਆ।
ਨਹੀਂ, ਬਰੀਡ ਚ ਵੀ ਪੂਰੀ ਏ, ਇਹ ਜੈਡ ਬਲੈਕ ਸਾਰੀ ਏ, ਠੀਕ ਏ।
ਹਾਂ, ਨਹੀਂ ਚੰਗੀ, ਜਿੰਨੇ ਜੋਗੀ ਇਹ ਵੀ ਆਪਦੀ, ਜਿੰਨੇ ਜੋਗੀ ਚੰਗੀ ਆ। ਇਹਦਾ ਹਿਸਾਬ ਕਿਤਾਬ ਸੂਆ ਕਿਹੜਾ?
ਹਫਤੇ ਦੀ ਸੂਈ ਪਹਿਲਣ, ਹਫਤੇ ਦੀ ਸੂਈ ਏ, ਮਗਰ ਕੱਟੀ ਏ।
ਠੀਕ ਆ। ਹਾਂ, ਓਕੇ। ਤੇ ਧਾਰਾਂ ਕਿੰਨੇ?
9 ਕਿਲੋ, 9 ਕਿਲੋ ਦੁੱਧ ਪੂਰਾ ਕੰਡੇ ਵਾਲਾ।
9 ਕਿਲੋ ਦੁੱਧ ਇਹਦੇ ਕੋਲੇ ਐਨ ਓਕੇ ਰਿਪੋਰਟ।
Okay report.
ਠੀਕ ਆ। ਦੁੱਧ 10 ਕਿਲੋ ਦੇ ਦੂ?
ਨਹੀਂ, ਬਾਲਾ ਦਊਗੀ 11।
11। ਖੋਲੀ ਵੀਰੇ ਇਹਨੂੰ, ਐ ਨੂੰ ਕਰਾ ਤੋਰ ਚੱਕ ਇਹਦੀ।
ਚਵਾਈ ਚੂਈ ਤਾਂ ਬਹੁਤ ਚੰਗੀ ਨਹੀਂ ਹੈ, ਇਹਨੂੰ ਤੋੜ ਲਾ।
ਮੈਂ ਨਾ ਹੁਣੇ ਬੱਚਾ ਲਾ ਕੇ ਚਵਾਈ ਪਾਸ ਕਰਾ ਦੇਣੇ।
100 ਦੀ 100।
ਮੈਂ ਨਾ ਕਿਹੜੀ ਗੱਲ ਕਰਨ।
ਨਹੀਂ ਠੀਕ ਆ ਜੱਟਾ, ਝੋਟੀ ਸਾਫ ਸੁਥਰੀ ਬਹੁਤ ਆ ਸੱਜਣੋ। ਚਲੋ ਹਾਸਾ ਮਜ਼ਾਕ ਵੀ ਜ਼ਰੂਰੀ ਹੁੰਦਾ ਤੇ ਕਿਉਂ ਵੇਖੋ, ਮੈਂ ਤੁਹਾਨੂੰ ਦੱਸਿਆ ਨਾ ਥੱਲਿਓਂ ਸਾਫ ਸੁਥਰੀ ਤੇ ਚੰਗੀ ਆ।
ਜੈਡ ਬਲੈਕ ਜਮਾ। ਥਣ ਵੇ ਦੂਰਾ ਲੱਗਿਆ ਯਾਰ।
ਦੂਹਰਾ ਥਣ ਭਾਊਆਂ ਦਾ ਲੱਗਾ ਸਰਵਨ ਸਿੰਘ। ਕਿਉਂ ਚਵਾਈ ਲੱਗੀ ਹੋਊਗੀ ਇਹਨੂੰ ਮੋਟੀ ਮੋਟੀ। ਓਕੇ ਰਿਪੋਰਟ,
ਲਾਈ ਬੱਚਾ ਥੱਲੇ, ਲਾਈ ਬੱਚਾ।
ਗੰਨੇ ਵਰਗੀ ਕਹਿੰਦੇ ਆ। ਕੱਟੀ ਦੇ ਥੱਲੇ ਕੱਟੀ ਛੱਡ ਦਿਓ।
ਟਾਈਮ ਨਾ ਨਾ।
ਵੇਖੋ ਕਿਆ ਬਾਤ, ਕਿਉਂਕਿ ਪਹਿਲਾਂ ਨਾ ਸੱਜਣੋ ਨੋਟ ਕਰੋ, ਬੱਚੇ ਬੁੱਚੇ ਤੇ ਸਹਿਮਤ ਦਾ ਪਤਾ ਲੱਗ ਜਾਂਦਾ ਤੇ
ਬਿਲਕੁਲ ਸਹਿਮਤ ਯਾਰ। ਇਹ ਮੀਣੀ ਨਹੀਂ ਸੀ ਸਹਿਮਤ, ਆਪਾਂ ਆਖਿਆ ਨਹੀਂ ਸਹਿਮਤ।
ਉਹ ਫੇਰ ਵੀ ਵੈਗੀ।
ਭਰਾਵਾ ਤਾਂ ਵੀ ਅਗਲੇ ਨੇ ਆਖਿਆ ਆਂਦੇ ਸੀ ਚੰਗਾ ਉਹਨੂੰ।
ਉਹ ਕੋਈ ਨਹੀਂ ਭਾਊ, ਮੈਂ ਤਾਂ ਤੈਨੂੰ ਦੱਸ ਉਹ ਵੀਡੀਓ ਬਹੁਤ ਸੱਜਣੋ ਪਸਮਾ ਕਰ ਲਿਆ ਪਹਿਲਣ ਕੱਟੀ ਨੇ ਤੇ ਚੋਣ ਚੈੱਕ ਕਰ ਲਓ
ਫੋਨ ਆਈ ਜਾਂਦੇ ਉਹਦੇ। ਓਕੇ ਰਿਪੋਰਟ ਜੀ।
ਜਮਾ ਅਗਲਿਆਂ ਚ ਵੀ ਮਾਰ ਦੇ।
ਆ ਗਿਆ, ਆ ਗਿਆ। ਭੈਣ ਤੋਂ ਮੇਰੇ ਹੱਥ ਹੀ ਲੱਗੀ ਜਾਂਦੇ।
ਤੂੰ ਮਾਰ ਯਾਰ ਪੁੱਤ, ਇਹ ਤਾਂ ਐਂ ਕਰਦਾ ਜਿਵੇਂ ਹਵਾ ਭਰਦੀ ਹੁੰਦੀ ਥਣਾਂ 'ਚ।
ਇਧਰ ਹਾਂ, ਐ ਲੱਗਦਾ।
ਹੋਰ
ਨਹੀਂ, ਓਕੇ ਆ ਯਾਰ।
ਓਕੇ ਓਕੇ ਓਕੇ, ਮਗਰਲਿਆਂ 'ਚ ਵੀ ਮਾਰ ਦੇ ਸ਼ੇਰਾ।
ਓਹੋ, ਹੱਥ ਹੀ ਲੱਗਣੇ ਹੋਏ ਪਏ ਤੇਲ ਨਾਲ ਯਾਰ।
ਨਹੀਂ ਠੀਕ ਆ, ਓਕੇ ਓਕੇ।
ਨਹੀਂ, ਖਰੀ ਹੈ ਯਾਰ।
ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਇਹਦਾ
ਹਾਂ,
1000 ਘੱਟ 80।
1000 ਘੱਟ 80।
ਹਾਂ
ਨਾ ਯਾਰ, ਐ ਨਾ ਧੱਕਾ ਯਾਰ ਕਰ, ਇਹ ਜਾਇਜ਼ ਜੀ ਦੇ ਦੇ ਯਾਰ, ਨਿੱਕੀ ਆ ਉਹ।
ਯਾਰ, ਇਹਦੇ ਨਾਲ ਤਾਂ
ਨਾ ਯਾਰ ਸਰਵਨ ਸਿੰਘ ਐ ਨਾ ਕਰੇ।
ਇਹਦੇ ਨਾਲ ਬੱਝੀ ਲੱਗਦੀ ਨਿੱਕੀ ਯਾਰ।
ਉਹ ਨਹੀਂ ਫੇਰ ਵੀ ਪਹਿਲ ਨਹੀਂ, ਉਹਨੇ ਦੀ ਨਹੀਂ, ਤੂੰ ਜਾਇਜ਼ ਕਰ ਆਪ ਹੀ।
ਪਰ ਜਿਵੇਂ ਦੀ ਤੂੰ ਆਣਾ ਉਹਨੇ ਦੇ ਦੇਣੇ। ਕੱਟੀ ਬਹੁਤ ਕੰਮ ਦੀ ਹੁੰਦੇ ਮਗਰ ਭੀਮ ਦੀ ਉਹ।
ਉਹ ਕੋਈ ਨਹੀਂ, ਉਹ ਵੀ ਹਜੇ ਸਾਂਭਣੀ ਸਾਂਭਣੀ।
ਹਾਂ, ਭੀਮ ਦੀ।
ਉਹਦੇ ਮਗਰ ਕੱਟੀ ਭੀਮ ਦੀ ਹਨਾ, ਇਹ ਵੀ ਨੋਟ ਕਰ ਲਿਓ ਸੱਜਣੋ, ਵੱਡੀ ਗੱਲ ਆ, ਕੱਟੀ ਇਹ ਭੀਮ ਤੋਂ।
ਹਾਂ ਹਾਂ, ਆ ਵੇਖੋ ਆ ਇੱਧਰ ਮੈਂ
ਕਿਆ ਬਾਤ। ਨਹੀਂ ਠੀਕ ਆ, ਆਪਣੇ ਭੈਣਾਂ ਭਰਾ ਲੱਗ ਗਏ ਚੰਗੇ ਟੀਕੇ ਲਵਾਉਣ ਮਈਆਂ ਨੂੰ, ਧੰਨਵਾਦ ਉਹਨਾਂ ਦਾ ਵੀ। ਤਾਂ ਵੀ ਫਿਰ ਕਿੰਨਾ ਕੁ ਕਰ ਦਈਏ ਯਾਰ, ਘੱਟ 80 ਆ ਨਾ।
ਦੋ ਛੱਡ ਦਿੰਨੇ।
ਕਿੰਨੇ ਦੀ?
ਦੋ ਘੱਟ 80 ਦੀ।
2 ਘੱਟ 80 ਦੀ ਆਂਦਾ ਯਾਰ, ਜ਼ਿਆਦੇ ਨਹੀਂ ਕਰਦਾ ਧੱਕਾ ਇਹ ਹੈਂ?
ਯਾਰ ਤੂੰ ਫਿਰ ਤੂੰ ਆ ਵੇਚ ਲਾ
ਆਪ ਹੁਣ ਮੈਂ ਕਿਵੇਂ ਵੇਚਣਾ, ਰੁਪਈਏ ਤੂੰ ਲਾ ਕੇ ਆਇਆ।
ਯਾਰ। ਮੈਂ
2 ਘੱਟ 80 ਦੀ ਆਂਦਾ ਸੱਜਣੋ, ਬਾਕੀ ਘੰਟੀ ਕਰ ਲਿਆ ਜੋ, ਝੋਟੀ ਚੰਗੀ ਆ, ਸਮਝਾ ਕਰੀ ਜਾਂਦੇ ਆ ਕਿਉਂਕਿ ਕੋਈ ਬਾਹਲਾ ਨਹੀਂ।
ਦੋ ਦੇਣੀਆਂ ਯਾਰ, ਦੋ।
ਦੋ ਦਿਨ ਇੱਕ ਭੀਮ ਦੀ ਆ ਗਈ ਨਾ ਮਗਰ ਵੀ ਕੱਟੀ, ਤਾਂ ਭਾਰਾ ਹੋ ਗਿਆ ਜੇ। ਤੇ ਇੱਕ ਆ ਵਿਖਾਤੀ ਆ ਮੱਝ ਤਾਂ ਨਾ ਯਾਰ, ਜੇ ਕੋਈ ਸ਼ੌਂਕੀਆ ਬੰਦਾ ਬਰੀਡ ਤੇ ਕੰਮ ਕਰਨਾ ਚਾਹੁੰਦਾ ਜਾਂ ਮੇਲੇ ਮੂਲੇ ਵੇਖਣ ਦਾ ਸ਼ੌਂਕੀ ਆ, ਤਾਂ ਫਿਰ ਮੇਰੇ ਸੱਜਣ ਬਾਈ ਨਾਲ ਕਨੈਕਟ ਜ਼ਰੂਰ ਕਰ ਲਿਓ।
ਹੁਣ ਪਸਮਾ ਕਰੇ ਛੋਟੀ ਨੇ। ਹਰਿਆਣੇ ਚਾਰ ਚਾਰ ਭਰ ਕੇ ਆਉਂਦੇ ਲੋਕ।
ਨਿੱਤ ਬਾਹਰ ਹੀ ਤੁਰੇ ਫਿਰਦੇ ਆ ਤੇ ਐਡੀ ਮੈਂਹ ਨੀ ਉਹ ਸੱਜਣੋਂ ਮੱਥੇ ਲੱਗਦੀ। ਟੌਪ ਦੀਆਂ ਤੁਹਾਨੂੰ ਝੋਟੀਆਂ ਆਪਦੇ ਜਣੀ ਮੈਂ ਕੱਲ ਵਿਖਾਈਆਂ ਸੀ। ਮੰਨ ਕੇ ਚੱਲੋ ਕਿ ਜੈਤੀਪੁਰ ਚੌਧਰੀ ਡੇਅਰੀ ਫਾਰਮ ਵਾਲਿਆਂ ਦੀਆਂ। ਤੇ ਪਰ ਭਾਊ ਦੀ ਝੋਟੀ ਅੱਜ ਕੱਟਦੀ ਪਈ ਆ। ਓਏ ਸੱਜਣੋ, ਸਭ ਨੂੰ ਵੇਖੋ, ਕਿਆ ਕਹਿਣੇ, ਬਹੁਤ ਟੌਪ ਦਾ ਨਗੀਨਾ ਵਿਖਾਤਾ ਤੁਹਾਨੂੰ ਪਿੰਡ ਗੁਲਾਮ ਪੱਤਰਾਂ ਦੇ ਵਿੱਚ।
ਨਾੜਾਂ ਵੇ ਬਰੀਕੀਆਂ।
ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।